ਇਹਦਾ ਨੁਕਸਾਨ ਦਾ ਕੋਈ ਆਪਾਂ ਅੰਦਾਜ਼ਾ ਹੀ ਨਹੀਂ ਲਾ ਸਕਦੇ, ਮਤਲਬ ਇੰਨਾ ਨੁਕਸਾਨ ਹੋ ਰਿਹਾ। ਇਹ ਮੰਦਭਾਗੀ ਘਟਨਾ ਜਿਹੜੀ ਆ ਖੰਨੇ 'ਚ ਵਾਪਰੀ ਆ, ਮੈਂ ਉਸ ਦਾ ਅਫਸੋਸ ਵੀ ਪ੍ਰਗਟ ਕਰਦਾ ਔਰ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਇਹਦੇ ਵਿੱਚ ਮਦਦ ਕੀਤੀ ਜਾਵੇ।
ਜਿਵੇਂ ਕੱਲ ਪਾਣੀ ਖੜਾ ਸੀ ਬਹੁਤ ਜ਼ਿਆਦਾ ਤੇ ਦੇਖਣ ਨੂੰ ਇਹ ਮਿਲਿਆ ਤੇ ਸ਼ਹਿਰ 'ਚ ਮੋਟਰ, ਪਾਣੀ ਕੱਢਣ ਵਾਲੀਆਂ ਮੋਟਰਾਂ ਬਹੁਤ ਘੱਟ ਸੀਗੀਆਂ।
ਦੇਖੋ, ਮੈਂ ਵੀ ਜਦੋਂ ਡਿਸਪੋਜ਼ਲ ਤੇ ਗਏ ਉਦੋਂ ਚਾਰ ਮੋਟਰਾਂ ਚੱਲ ਰਹੀਆਂ ਸੀਗੀਆਂ ਔਰ ਉਸ ਤੋਂ ਬਾਅਦ ਅਸੀਂ ਸ਼ਹਿਰ ਦਾ ਦੌਰਾ ਵੀ ਕੀਤਾ ਤੇ ਜਿੱਥੇ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਖੜਾ ਸੀ, ਉੱਥੇ ਉਹ ਪਾਣੀ ਜਿਹੜਾ ਸੀਗਾ ਉਹ ਨਿਕਲ ਚੁੱਕਿਆ ਸੀਗਾ। ਪਰ ਕਿਉਂਕਿ ਬਿਜਲੀ ਨਾ ਹੋਣ ਕਾਰਨ ਦੋ ਹੀ ਮੋਟਰਾਂ ਚੱਲ ਰਹੀਆਂ ਸੀ, ਉਹਦੇ 'ਚ ਜ਼ਰੂਰ ਦਿੱਕਤ ਜਿਹੜੀ ਹੈ ਉਹ ਆ ਰਹੀ ਹੈ। ਸੋ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹਦੇ ਲਈ ਜਿਹੜੇ ਅਗਾਊਂ ਪ੍ਰਬੰਧ ਨੇ ਉਹ ਵਧੀਆ ਤਰੀਕੇ ਨਾਲ ਕੀਤੇ ਜਾਣ।
ਅਗਲੇ ਅਜੇ ਵੀ ਬਹੁਤ ਜਗ੍ਹਾ ਪਾਣੀ ਵਾਲੇ ਬਲੌਕੇਜ ਹੈ ਔਰ ਖੜਾ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈ। ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਜਿਹੜੀ ਮੌਜੂਦਾ ਸਰਕਾਰ ਆ 4 ਸਾਲ ਤੋਂ ਕੰਮ ਕਰ ਰਹੀ ਹੈ ਔਰ ਇਹਨਾਂ ਨੇ ਪਾਣੀ ਦੇ ਨਿਕਾਸ ਦੇ ਲਈ, ਪਾਣੀ ਦੇ ਕੋਈ ਪ੍ਰਬੰਧ ਦੇ ਲਈ ਕੋਈ ਵੀ ਕੋਈ ਕੰਮ ਨਹੀਂ ਕੀਤਾ, ਕੋਈ ਪੈਸਾ ਨਹੀਂ ਖਰਚ ਕੀਤਾ, ਜਿਹਦੇ ਨਾਲ ਅੱਜ ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਪਰ ਸਾਡੀ ਸਰਕਾਰ ਦੇ ਸਮੇਂ 'ਚ ਜਦੋਂ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਪਾਇਆ ਗਿਆ, ਅੱਜ ਤੁਸੀਂ ਲਾਈਨੋਂ ਪਾਰ ਜਾ ਕੇ ਦੇਖੋ, ਅੱਜ ਉੱਥੇ ਭਾਰੀ ਮੀਂਹ ਦੇ ਬਾਵਜੂਦ ਵੀ ਅੱਜ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਔਰ ਉੱਥੇ ਜਿਹੜਾ ਪਾਣੀ ਆ ਉਹ ਕੁਝ ਸਮੇਂ ਦੇ ਵਿੱਚ ਹੀ ਨਿਕਲ ਕੇ ਉਹ ਚਲਿਆ ਜਾਂਦਾ ਤੇ ਜਿਹੜਾ ਕਿ ਸਾਰਾ ਇਲਾਕਾ ਉਹ ਕਿਸੇ ਸਮੇਂ ਪਾਣੀ ਦੀ ਹਮੇਸ਼ਾ ਹੀ ਮਾਰ ਥੱਲੇ ਹੁੰਦਾ ਸੀਗਾ, ਅੱਜ ਭਾਰੀ ਬਾਰਿਸ਼ ਦੇ ਹੋਣ ਦੇ ਬਾਵਜੂਦ ਵੀ ਉਹ ਇਲਾਕਾ ਜਿਹੜਾ ਸੁਰੱਖਿਅਤ ਹੈ। ਇਸ ਗੱਲ ਦੀ ਸਾਨੂੰ ਬੜੀ ਤਸੱਲੀ ਹੈ। ਪਰ ਜਿਹੜੀ ਮੌਜੂਦਾ ਸਰਕਾਰ ਆ ਉਹਨੂੰ ਜਲਦੀ ਤੋਂ ਜਲਦੀ ਇਹਦੇ ਜਿਹੜੇ ਬਦਲਵੇਂ ਪ੍ਰਬੰਧ ਕਰਨੇ ਚਾਹੀਦੇ ਨੇ ਤਾਂ ਜੋ ਪਾਣੀ ਦੀ ਮਾਰ ਹੇਠ ਤੋਂ ਅਸੀਂ ਆਪਣੇ ਖੰਨਾ ਸ਼ਹਿਰ ਨੂੰ ਬਚਾ ਸਕੀਏ।
ਨਗਰ ਕੌਂਸਲ ਕਾਂਗਰਸ ਦੀ ਹੈ ਜੀ ਔਰ ਦੋਨੋਂ ਇਲਜ਼ਾਮ ਲਾਉਂਦੀ ਵੀ ਆ, ਦੋਨੋਂ ਮਿਲ ਕੇ ਨਹੀਂ ਕੰਮ ਕਰ ਸਕਦੇ ਜੀ ਵੀ ਇਸ ਸ਼ਹਿਰ ਦੀ ਬਿਹਤਰੀ
ਇਹ ਅੱਜ ਇਲਜ਼ਾਮਬਾਜ਼ੀ ਦਾ ਸਮਾਂ ਨਹੀਂ ਹੈਗਾ, ਇਹ ਤਾਂ ਲੋਕਾਂ ਦੇ ਨਾਲ ਖੜਨ ਦਾ ਸਮਾਂ ਹੈ ਔਰ ਸਾਨੂੰ ਸਾਰਿਆਂ ਦੀ ਸਾਡੀ ਇੱਕ ਫਰਜ਼ ਬਣਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਸ ਪਾਣੀ ਦੀ ਜਿਹੜੀ ਮਾਰ ਆ ਜਾਂ ਇਹ ਕੁਦਰਤੀ ਆਫਤ ਆ ਉਹਦਾ ਮੁਕਾਬਲਾ ਕਰ ਸਕੀਏ।
ਜਿਵੇਂ ਗੈਪ ਦੀ ਪੁਲੀ ਤੇ ਤੁਸੀਂ ਕੱਲ ਗਏ ਸੀ ਤੇ ਗੈਪ ਦੀ ਪੁਲੀ ਯਾਨੀ ਖੁੱਲੀ ਹੈ ਤੇ ਜਿਵੇਂ
ਦੇਖੋ, ਗੈਪ ਦੀ ਪੁਲੀ ਜਿਹੜੀ ਆ ਉਹਦੀ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੇ ਕਿਸੇ ਮਹਿਕਮੇ ਵੱਲੋਂ ਕੋਈ ਸਫਾਈ ਕੀਤੀ ਜਾਈ ਜਾਵੇ।